ਅੱਜ ਆਪਣਾ ਦੂਜਾ ਮੌਕ ਟੈਸਟ ਆ, ਜਿਹਦੇ ਵਿੱਚ ਤੁਹਾਨੂੰ Punjabi Paper A ਦਾ ਸੈਕੰਡ ਪਾਰਟ, ਮਤਲਬ ਦੂਜੇ ਦਿਨ ਦਾ ਪੇਪਰ, ਅਤੇ Nursing ਦਾ ਵੀ ਦੂਜੇ ਦਿਨ ਦਾ ਪੇਪਰ ਜਿਹੜਾ ਇਸ ਵੀਡੀਓ ਦੇ ਨੀਚੇ ਮੈਂ ਤੁਹਾਨੂੰ ਮੌਕ ਟੈਸਟ ਦਾ ਲਿੰਕ ਆ ਜਿਹੜਾ, ਦੋਨੇ ਲਿੰਕ ਉਹ ਪ੍ਰੋਵਾਈਡ ਕਰਵਾ ਰਿਹਾ, ਕਮੈਂਟ ਬਾਕਸ ਵਿੱਚ ਵੀ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ। ਤੁਸੀਂ ਆਪਣਾ ਉਹ ਮੌਕ ਟੈਸਟ ਲਗਾਓ, ਦੋਨੋਂ ਲਗਾਓ, ਪੰਜਾਬੀ ਅਤੇ ਆਪਣਾ Nursing ਵਾਲਾ, ਅਤੇ ਜਿਹਦੇ ਵਿੱਚ Nursing ਵਾਲੇ 'ਚ ਸੌ ਕੁਐਸਚਨ ਆ ਅਤੇ ਪੰਜਾਬੀ ਵਾਲੇ 'ਚ ਪੰਜਾਹ ਕੁਐਸਚਨ ਨੇ। ਪਰ ਮੈਨੂੰ ਇੱਕ ਅਫਸੋਸ ਇਹ ਗੱਲ ਦਾ ਹੈਗਾ ਕਿ ਮੈਂ ਕੱਲ੍ਹ ਤੁਹਾਨੂੰ ਇਹ ਕਿਹਾ ਸੀ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਹਨੂੰ ਕੰਟੀਨਿਊ ਕਰੀਏ ਤਾਂ ਤੁਸੀਂ ਕਮੈਂਟ ਕਰਕੇ ਆਪਣੇ ਇਹ ਗੱਲ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਇਹਦਾ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸਿਰਫ ਇੱਕ ਕੈਂਡੀਡੇਟ ਸੀ ਜਿਨ੍ਹਾਂ ਨੇ ਕਮੈਂਟ ਕੀਤਾ ਸੀ, ਉਹਦੇ ਕਰਕੇ ਅੱਜ ਮੈਂ ਇਹ ਵੀਡੀਓ ਅਪਲੋਡ ਕਰ ਰਿਹਾ। ਜੇ ਕੋਈ ਹੋਰ ਕਮੈਂਟ ਨਾ ਆਉਂਦਾ, ਉਹਨਾਂ ਦਾ ਵੀ ਕਮੈਂਟ ਨਾ ਆਉਂਦਾ, ਸ਼ਾਇਦ ਹੋ ਸਕਦਾ ਅੱਜ ਮੈਂ ਵੀਡੀਓ ਨਾ, ਇਹ ਲਿੰਕ ਤੁਹਾਨੂੰ ਨਾ ਪ੍ਰੋਵਾਈਡ ਕਰਵਾ ਸਕਦਾ। ਅਤੇ ਕਿਉਂਕਿ ਮੈਨੂੰ ਇਹਦੇ ਵਿੱਚ ਸਿੱਧੇ ਤੌਰ 'ਤੇ ਕੋਈ ਮੇਰਾ ਫਾਇਦਾ ਨਹੀਂ ਹੈਗਾ, ਤੁਹਾਡਾ ਹੀ ਫਾਇਦਾ, ਕਿਉਂਕਿ ਸਾਰਾ ਸੌ ਡੇਢ ਸੌ ਕੁਐਸਚਨ ਨੂੰ ਟਾਈਪ ਕਰਕੇ ਤੁਹਾਨੂੰ ਅਪਲੋਡ ਕਰਨਾ ਪੈਂਦਾ ਇਹ। ਇਸ ਕਰਕੇ ਮੈਨੂੰ ਤੁਸੀਂ ਆਪਣਾ ਸਿਰਫ ਰਿਵਿਊ ਜ਼ਰੂਰ ਦੇ ਦਿਆ ਕਰੋ, ਭਾਵੇਂ ਵੀਡੀਓ ਨੂੰ ਲਾਈਕ ਕਰਕੇ, ਭਾਵੇਂ ਕਮੈਂਟ ਵਿੱਚ ਯੈਸ ਲਿਖ ਦਿਆ ਕਰੋ ਕਿ ਤੁਸੀਂ ਆਪਣਾ ਇਹ ਅਟੈਂਪਟ ਕਰ ਲਿਆ ਹੈ ਨਾ। ਹੁਣ ਮਤਲਬ ਗੱਲ ਇਹ ਹੈ ਕਿ ਮੈਨੂੰ ਜ਼ਰੂਰ ਪਤਾ ਲੱਗੇ ਕਿ ਤੁਸੀਂ ਇਹਨੂੰ ਅਟੈਂਪਟ ਕਰ ਰਹੇ ਹੋ ਜਾਂ ਨਹੀਂ ਕਰ ਰਹੇ ਹੋ। ਕਹਿਣ ਤੋਂ ਭਾਵ ਇਹ ਹੈ ਕਿ ਜਿਹੜਾ ਮੈਂ ਤੁਹਾਡੇ ਲਈ ਡੇਢ ਸੌ ਪ੍ਰਸ਼ਨ ਡੇਲੀ ਟਾਈਪ ਕਰਦਾ, ਉਹ ਮੇਰੀ ਜਿਹੜੀ ਮਿਹਨਤ ਆ ਉਹ ਤੁਹਾਡੇ ਕੰਮ ਆ ਵੀ ਰਹੀ ਹੈ ਜਾਂ ਨਹੀਂ। ਜੇਕਰ ਨਹੀਂ ਆ ਰਹੀ ਤਾਂ ਆਪਾਂ ਕਿਸੇ ਹੋਰ ਢੰਗ ਨਾਲ ਇਹਨੂੰ ਮੋਡੀਫਾਈ ਕਰਕੇ ਤੁਹਾਨੂੰ ਉਸ ਢੰਗ ਦਾ ਡੇਟਾ ਜਾਂ ਕੁਛ ਵੀ ਹੈ ਜਾਂ ਵੀਡੀਓ ਦੇ ਰੂਪ ਵਿੱਚ ਜਿਵੇਂ ਵੀ ਹੈਗਾ ਤੁਹਾਨੂੰ ਪ੍ਰੋਵਾਈਡ ਕਰਵਾਇਆ ਜਾ ਸਕੇ। ਇਸ ਕਰਕੇ ਮੈਨੂੰ ਇਹਦੇ ਰਿਵਿਊ ਦੀ ਬਹੁਤ ਜ਼ਰੂਰਤ ਆ। ਤੁਸੀਂ ਸਿਰਫ ਆਪਣਾ ਰਿਵਿਊ ਦੇਵੋ ਕਿ ਤੁਹਾਨੂੰ ਪਸੰਦ ਆ ਜਾਂ ਨਹੀਂ ਪਸੰਦ ਆ, ਯੈਸ ਔਰ ਨੋ ਕਰਕੇ ਤੁਸੀਂ ਆਪਣਾ ਕਮੈਂਟ ਕਰੋ, ਜਿਵੇਂ ਜਿਸ ਵੀ ਢੰਗ ਨਾਲ ਮੈਨੂੰ ਆਪਣਾ ਇੰਟੀਮੇਟ ਜ਼ਰੂਰ ਕਰੋ। ਦੇਖੋ, ਤੁਹਾਨੂੰ ਨਾ ਤਾਂ ਕਿਸੇ ਰਜਿਸਟ੍ਰੇਸ਼ਨ ਦੀ ਲੋੜ ਪੈਂਦੀ ਹੈ, ਹੈ ਨਾ। ਜੇ ਆਪਣਾ ਪੇਡ ਹੋਊਗਾ ਫਿਰ ਤੁਹਾਨੂੰ ਸਭ ਕੁਝ ਲੋੜ ਪਵੇਗੀ, ਤੁਸੀਂ ਰਜਿਸਟ੍ਰੇਸ਼ਨ ਵੀ ਕਰੋਗੇ, ਤੁਹਾਨੂੰ ਚਾਰਜਸ ਵੀ ਪੈਣਗੇ। ਇਸ ਕਰਕੇ ਇਹ ਜੇ ਤੁਸੀਂ ਲਿੰਕ ਨੂੰ ਯੂਜ਼ ਕਰਦੇ ਹੋ, ਤੁਸੀਂ ਮੌਕ ਟੈਸਟ ਦੇ ਰਹੇ ਹੋ, ਤਾਂ ਇਹਦਾ ਰਿਵਿਊ ਤੁਸੀਂ ਮੈਨੂੰ ਪਲੀਜ਼ ਜ਼ਰੂਰ ਦਿਓ ਤਾਂ ਕਿ ਮੈਨੂੰ ਪਤਾ ਲੱਗ ਸਕੇ ਕਿੰਨੇ ਕੁ ਕੈਂਡੀਡੇਟ ਨੇ ਜਿਹੜੇ ਇਹਨੂੰ ਤੁਸੀਂ ਆਪਣਾ ਮੌਕ ਟੈਸਟ ਲਗਾ ਰਹੇ ਹੋ। ਭਾਵੇਂ ਪੰਜ ਨੇ, ਭਾਵੇਂ ਸੱਤ ਨੇ, ਭਾਵੇਂ ਇੱਕੋ ਸਟੂਡੈਂਟ, ਜਿਵੇਂ ਕੱਲ੍ਹ ਇੱਕ ਨੇ ਕੀਤਾ, ਤਾਂ ਮੈਂ ਇਹਦੇ ਲਈ ਵੀ ਵੀਡੀਓ ਪਾ ਪਾਉਂਦਾ ਰਹਾਂਗਾ ਜਿੰਨਾ ਚਿਰ ਪੇਪਰ ਨਹੀਂ ਹੁੰਦਾ। ਧੰਨਵਾਦ ਜੀ, ਇਹ ਮੇਰੀ ਗੱਲ ਦਾ ਜ਼ਰੂਰ ਗੌਰ ਕਰਿਓ। ਧੰਨਵਾਦ ਜੀ।